Fazilka में स्टेट स्पेशल सेल थाने को शिफ्ट करने की कवायद शुरू हो चुकी है, लेकिन फाजिल्का से वकील भाईचारा और स्थानीय लोग इसका विरोध कर रहे हैं। लोगों का कहना है कि फाजिल्का सरहदी इलाका है, जिससे न सिर्फ पाकिस्तान बल्कि हरियाणा और राजस्थान की सरहद भी लगती है और ऐसे में मेरिट के आधार पर यह थाना इस इलाके में स्थापित किया गया था, जिसे अब शिफ्ट करने की बात की जा रही है। इसे लेकर आज वकील भाईचारे द्वारा फाजिल्का पहुंचे एडीजीपी शिव कुमार वर्मा से भी मुलाकात कर मांग पत्र सौंपा गया और इस थाने को यहां से शिफ्ट न करने की मांग की गई। इस संबंधी जिला बार एसोसिएशन के सदस्यों ने पूरी जानकारी मीडिया के साथ साझा की है। फाजिल्का से RB Live Media के लिए Rupesh Bansal की रिपोर्ट।
ਅੱਜ ਅਸੀਂ ਏਡੀਜੀਪੀ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਸਾਡਾ ਜਿਹੜਾ ਮੁੱਦਾ ਹੈ, ਉਹ ਡੀਜੀਪੀ ਸਾਹਿਬ ਕੋਲ ਪਹੁੰਚਾਇਆ ਜਾਏਗਾ। ਸਾਡਾ ਮੈਮੋਰੰਡਮ ਵੀ ਡੀਜੀਪੀ ਸਾਹਿਬ ਕੋਲ ਪਹੁੰਚਾਇਆ ਜਾਏਗਾ ਕਿ ਜਿਸ ਕਰਕੇ ਇਹ ਥਾਣੇ ਨੂੰ ਸ਼ਿਫਟ ਨਾ ਕੀਤਾ ਜਾਵੇ। ਤੇ ਅਸੀਂ ਸਾਰੇ ਆਫਿਸਰ ਮਿਲੇ। ਰੀਜ਼ਨ ਇਹ ਦਿੱਤਾ ਹੈ ਕਿ ਇਹ ਪਾਕਿਸਤਾਨ ਬਾਰਡਰ ਤੇ ਰਾਜਸਥਾਨ ਬਾਰਡਰ ਤੇ ਬਿਲਕੁਲ ਨੇੜੇ ਬਣਿਆ ਸੀ। ਤਿੰਨ ਮੈਂਬਰੀ ਕਮੇਟੀ ਕਰਕੇ ਇਹ ਥਾਣਾ ਇੱਥੇ ਬਣਾਇਆ ਗਿਆ ਸੀ ਜੀ, ਤੇ ਜਿਸ ਕਰਕੇ ਇਹਨੂੰ ਸ਼ਿਫਟ ਨਾ ਕੀਤਾ ਜਾਵੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪਹਿਲਾਂ ਵੀ ਡੀਜੀਪੀ ਯਾਦਵ ਸਰ ਆਏ ਸੀ ਇੱਥੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਇੱਥੋਂ ਸ਼ਿਫਟ ਨਹੀਂ ਕੀਤਾ ਜਾਵੇਗਾ। ਉਹ ਵੀ ਉਹਨਾਂ ਨੂੰ ਨਾਲ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਉਹ ਇਹਨੂੰ ਸ਼ਿਫਟ ਨਾ ਕੀਤਾ ਜਾਵੇ ਥਾਣੇ ਨੂੰ। ਪੂਰਾ ਭਰੋਸਾ ਦਿੱਤਾ ਸਾਨੂੰ ਕਿ ਥਾਣਾ ਸ਼ਿਫਟ ਨਹੀਂ ਕੀਤਾ ਜਾਵੇਗਾ ਜੀ।
ਅੱਜ ਵਰਮਾ ਜੀ ਨੂੰ ਅਸੀਂ ਮਿਲੇ ਏਡੀਜੀਪੀ ਪੰਜਾਬ ਨੂੰ ਜੀ। ਉਸ ਰਿਗਾਰਡਿੰਗ ਜੋ ਪੁਲਿਸ ਸਟੇਸ਼ਨ ਐਸਐਸਓਸੀ ਥਾਣਾ ਹੈਗਾ, ਇਹ ਫਾਜ਼ਿਲਕਾ ਤੋਂ ਮੋਗੇ ਵੱਲ ਜ਼ਿਲ੍ਹੇ ਵਿੱਚ ਸ਼ਿਫਟ ਕਰਨ ਦੀ ਗੱਲਬਾਤ ਚੱਲ ਰਹੀ ਹੈ। ਸਾਡੀ ਨੌਲੇਜ 'ਚ ਗੱਲ ਆਈ ਤੇ ਸਾਨੂੰ ਪਤਾ ਲੱਗਿਆ ਆਏ ਹੋਏ ਤੇ ਅਸੀਂ ਮਿਲੇ, ਇਹਨਾਂ ਨੂੰ ਆਪਦੀ ਮੰਗ ਪੱਤਰ ਦਿੱਤਾ, ਕਿਉਂਕਿ ਇਹ ਥਾਣਾ ਰੋਕਣ ਦਾ ਮੇਨ ਕਾਰਨ ਸਾਡਾ ਇਹ ਹੈ ਕਿ ਇੱਕ ਤਾਂ ਪਾਕਿਸਤਾਨ ਦਾ ਬਾਰਡਰ ਬਿਲਕੁਲ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਹੈ, ਉਸ ਤੋਂ ਜਲਾਲਾਬਾਦ ਵੀ ਕਵਰ ਕਰਨੇ ਆ, ਅੰਮ੍ਰਿਤਸਰ ਤੱਕ ਇਹ ਚੀਜ਼ ਕਵਰ ਹੁੰਦੀ ਹੈ ਤੇ ਇੱਧਰੋਂ ਰਾਜਸਥਾਨ ਦਾ ਬਾਰਡਰ ਵੀ ਨਾਲ ਹੈ। ਨਸ਼ਾ ਬਹੁਤ ਵੱਡੇ ਲੈਵਲ ਤੇ ਆਂਦਾ ਹੈ, ਕਰਦਾ ਹੈ। ਉਸ ਨੂੰ ਰੋਕਣ ਦੇ ਲਈ ਬੀਐਸਐਫ ਦੇ ਨਾਲ ਇਹ ਪੁਲਿਸ ਸਟੇਸ਼ਨ ਜੁਆਇੰਟ ਆਪਰੇਸ਼ਨ ਕਰਦਾ ਹੈ ਤੇ ਬੀਐਸਐਫ ਜੋ ਹੈ, ਬਾਰਡਰ ਦੀ ਜੋ ਸਿਕਿਉਰਿਟੀ ਉਹ ਬੀਐਸਐਫ ਦੇ ਕੋਲ ਹੈ ਤੇ ਨਾਲ ਇਹ ਥਾਣੇ ਦੀ ਵੀ ਹੈ। ਜੇਕਰ ਮੋਗੇ ਦੇ ਨਾਲ ਕੋਈ ਵੀ ਬਾਰਡਰ ਨਹੀਂ ਲੱਗਦਾ, ਨਾ ਹੀ ਉੱਥੇ ਨੇੜੇ ਤੇੜੇ ਕੋਈ ਬਾਰਡਰ ਹੈ। ਸਭ ਤੋਂ ਵੱਡੀ ਨੀਡ ਹੀ ਜੋ ਹੈ ਨਾ ਫਾਜ਼ਿਲਕਾ ਦੀ ਹੈ। ਜੇਕਰ ਇੱਥੋਂ ਇਹ ਥਾਣਾ ਸ਼ਿਫਟ ਹੋ ਜਾਂਦਾ ਹੈ ਤੇ ਨਸ਼ਾ ਤਸਕਰ ਜਿਹੜੇ ਲੋਕ ਨੇ, ਉਹ ਜ਼ਿਆਦਾ ਖੁੱਲ੍ਹ ਮਿਲ ਜੇਗੀ ਉਹਨਾਂ ਨੂੰ, ਉਹਨਾਂ ਨੂੰ ਜ਼ਿਆਦਾ ਉਹਨਾਂ ਦੇ ਹੌਸਲੇ ਬੁਲੰਦ ਹੋ ਜਾਣਗੇ, ਨਸ਼ਾ ਜ਼ਿਆਦਾ ਆਉਣਾ ਸਟਾਰਟ ਹੋ ਜਾਏਗਾ। ਜਿਸ ਕਾਰਨ ਅਸੀਂ ਅੱਜ ਏਡੀਜੀਪੀ ਸਾਹਿਬ ਨੂੰ ਮਿਲੇ, ਵਰਮਾ ਜੀ ਨੂੰ, ਉਹਨਾਂ ਨੂੰ ਇਹ ਗੱਲਾਂ ਤੋਂ ਜਾਣੂ ਕਰਾਇਆ ਤੇ ਨਾਲ ਅਸੀਂ ਉਹਨਾਂ ਨੂੰ ਇਹ ਵੀ ਗੱਲ ਦੱਸੀ ਕਿ ਪਹਿਲੇ ਜਦੋਂ ਡੀਜੀਪੀ ਯਾਦਵ ਸਾਹਿਬ ਆਏ ਸੀ, ਉਹਨਾਂ ਨੇ ਵੀ ਮੌਕੇ ਦਾ ਮੁਆਇਨਾ ਕਰਕੇ ਸਾਰੀ ਇਹ ਡਿਟੇਲ ਲਈ ਸੀ। ਡਿਟੇਲ ਲੈਣ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਵਾਕਈ ਇਹ ਥਾਣੇ ਦੀ ਇੱਥੇ ਨੀਡ ਹੈ ਤੇ ਇਹਨੂੰ ਉੱਥੇ ਹੀ ਰੱਖਿਆ ਜਾਏਗਾ, ਇਹਨੂੰ ਉੱਥੇ ਸ਼ਿਫਟ ਨਹੀਂ ਕੀਤਾ ਜਾਏਗਾ। ਲੇਕਿਨ ਹੁਣ ਫਿਰ ਆਪਦੇ ਆਪਦੇ ਹਲਕਿਆਂ ਦੇ ਵਿੱਚ ਆਪਦੇ ਆਪਦੀ ਚੀਜ਼ਾਂ ਨੂੰ ਜਗਾਉਣ ਦੀ ਖਾਤਰ ਫਾਜ਼ਿਲਕਾ ਜ਼ਿਲ੍ਹੇ ਤੇ ਫਿਰ ਮਾਰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਸ਼ਿਫਟ ਕਰਕੇ ਮੋਗੇ ਨੂੰ ਥੋੜਾ ਜਿਹਾ ਪ੍ਰਫੁੱਲਿਤ ਕਰਨ ਦੇ ਇਰਾਦੇ ਦੇ ਨਾਲ ਇਹ ਰਾਜਨੀਤਿਕ ਗੇਮਾਂ ਖੇਡੀਆਂ ਜਾ ਰਹੀਆਂ ਨੇ, ਜੋ ਕਿ ਸਾਡੀ ਬਾਰ ਤੇ ਸਾਡਾ ਜ਼ਿਲ੍ਹਾ ਫਾਜ਼ਿਲਕਾ ਇਹ ਚੀਜ਼ਾਂ ਨਹੀਂ ਹੋਣ ਦੇਗਾ। ਤੇ ਇਸੇ ਸਬੰਧ ਦੇ ਵਿੱਚ ਅਸੀਂ ਅੱਜ ਏਡੀਜੀਪੀ ਸਾਹਿਬ ਵਰਮਾ ਜੀ ਨੂੰ ਮਿਲ ਕੇ ਜਾਣੂ ਕਰਾਇਆ। ਜੇਕਰ ਸਾਡੀਆਂ ਮੰਗਾਂ ਨੂੰ ਨਹੀਂ ਕੰਪਲੀਟ ਤੌਰ ਤੇ ਮੰਨਿਆ ਜਾਂਦਾ ਤੇ ਅਸੀਂ ਸੰਘਰਸ਼ ਦੇ ਰਾਹ ਦੇ ਉੱਤੇ ਤੁਰਾਂਗੇ, ਕਿਉਂਕਿ ਅਸੀਂ ਫਾਜ਼ਿਲਕਾ ਦੇ ਹਿੱਤਾਂ ਨੂੰ ਐਵੇਂ ਖੋਹਣ ਨਹੀਂ ਦੇਵਾਂਗੇ, ਕਿਉਂਕਿ ਅੱਗੇ ਵੀ ਸਾਡੇ ਬਾਰਡਰ ਪੱਟੀ ਤੇ ਹੁੰਦੇ ਸਾਡੇ ਨਾਲ ਬੜਾ ਵਿਤਕਰਾ ਕੀਤਾ ਜਾਂਦਾ ਤੇ ਇਹ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਤੇ ਜਿਸ ਕਾਰਨ ਅਸੀਂ ਅੱਜ ਉਹਨਾਂ ਨੂੰ ਆਗੂ ਕਰ ਦਿੱਤਾ। ਉਹਨਾਂ ਨੇ ਕਿ ਵਿਸ਼ਵਾਸ ਦਿਵਾਇਆ ਸਾਨੂੰ ਕਿ ਡੀਜੀਪੀ ਯਾਦਵ ਸਾਹਿਬ ਨਾਲ ਦੁਬਾਰਾ ਤੋਂ ਗੱਲ ਕਰਕੇ ਸਰਕਾਰ ਦੇ ਨੋਟਿਸ 'ਚ ਗੱਲ ਲਿਆ ਕੇ ਜੋ ਵੀ ਕੰਸਟੀਟਿਊਸ਼ਨ ਬੈਂਚ ਫੈਸਲਾ ਲਏਗੀ, ਉਹ ਨਿਰਧਾਰਤ ਕੀਤਾ ਜਾਏਗਾ ਤੇ ਇੱਥੋਂ ਥਾਣਾ ਜਿਹੜਾ ਨਾ ਸ਼ਿਫਟ ਸੌ ਪਰਸੈਂਟ ਨਹੀਂ ਕੀਤਾ ਜਾਏਗਾ। ਜੈ ਹਿੰਦ।